ਅੱਜ ਤੁਹਾਨੂੰ ਪੰਜਾਬ ਦਾ ਇੱਕ ਹੋਰ ਖੰਡਰ ਹੋਇਆ ਪਿੰਡ ਦਿਖਾਵਾਂਗੇ। ਇਸ ਪਿੰਡ ਦੇ ਵਿੱਚ ਆਉਣਾ ਤਾਂ ਦੂਰ ਦੀ ਗੱਲ, ਇਸ ਪਿੰਡ ਦੇ ਬਾਰੇ ਸੋਚਣਾ ਵੀ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈ। ਆਪਾਂ ਆਹੀ ਘਰ ਦੀ ਗੱਲ ਕਰਦੇ ਆ ਭਾਜੀ, ਅੱਜ ਵੀ ਦੇਖੋ ਇਹਦੇ ਵਿੱਚ ਮੰਜੇ ਡਟੇ ਆ, ਉਹ ਪਰਿਵਾਰ ਦੀਆਂ ਨਿਸ਼ਾਨੀਆਂ ਮੈਨੂੰ ਲੱਗਦਾ ਅੱਜ ਵੀ ਇੱਥੇ ਹੈਗੀਆਂ ਜੋ ਇੱਥੇ।
ਇਸ ਟਾਈਮ ਹਾਂਜੀ ਇੱਥੇ ਪਈਆਂ। ਖਤਰਾ ਭਾਜੀ ਇੱਥੇ ਇਦਾਂ ਜੀ, ਕੁਝ ਜੰਗਲੀ ਜਾਨਵਰ ਜਿਹੜੇ ਹੈਗੇ ਆ ਉਹ ਸਰਕਾਰ ਨੇ ਇੱਥੇ ਮਤਲਬ ਛੱਡੇ ਹੋਏ ਆ, ਬਾਘ, ਤੇਂਦੂਏ ਵਗੈਰਾ। ਚਲੋ ਰਾਤ ਦੇ ਟਾਈਮ ਘਰਾਂ ਵਿੱਚ ਆ ਜਾਂਦੇ ਸੀਗੇ, ਜਿੱਦਾਂ ਬਾਘ ਬੱਕਰੀਆਂ ਦਾ ਸ਼ਿਕਾਰ ਕਰਦਾ ਆ।
ਹਾਂ,
ਬਿਜਲੀ ਭਾਜੀ ਹਜੇ ਤੱਕ ਵੀ ਕਨੈਕਸ਼ਨ ਹੈਗੇ ਆ, ਬਿਜਲੀ ਆਉਂਦੀ ਆ ਅਜੇ ਵੀ, ਪ੍ਰੋਪਰ ਟਰਾਂਸਫਾਰਮ ਚੱਲਦਾ ਹੈ ਜੀ।
ਅੱਛਾ, ਜਿਹੜਾ ਘਰ ਦੇਖੋ ਇਹ ਤਾਂ ਮੈਨੂੰ ਲੱਗਦਾ ਇਹ ਵੀ ਡਬਲ ਸਟੋਰੀ ਜਾਂ ਅੰਡਰਗਰਾਉਂਡ ਵਾਲਾ ਸਿਸਟਮ ਸੀਗਾ ਜੀ ਇਹਦੇ ਵਿੱਚ।
ਇਹ ਘਰ ਭਾਜੀ ਡਬਲ ਸਟੋਰੀ ਆ ਜੀ, ਇਹਦਾ ਜਿਹੜਾ ਫਰੰਟ ਆ ਉਹ ਦੂਜੀ ਸਾਈਡ ਆ ਜੀ।
ਖੇਤੀਬਾੜੀ ਸੀਗੀ ਇੱਥੇ ਭਾਜੀ, ਕੋਈ ਮਾੜਾ ਮੋਟਾ ਬੀਜਦੇ ਸੀ ਕੁਛ ਇੱਥੇ?
ਖੇਤੀਬਾੜੀ ਭਾਜੀ ਖੇਤੀਬਾੜੀ ਭਾਜੀ ਇੱਥੇ ਨਾ ਦੇ ਬਰਾਬਰ ਹੀ ਸੀਗੀ।
ਅਸੀਂ ਹੁਸ਼ਿਆਰਪੁਰ ਦੇ ਮੈਂਗਰੋਵਾਲ ਦੇ ਜੰਗਲਾਂ ਦੇ ਵਿੱਚ ਵਸੇ ਪਿੰਡ ਲੰਬੀ ਦੇ ਵਿੱਚ ਮੌਜੂਦ ਹੈ। ਹਾਲਾਂਕਿ ਇਹ ਪਿੰਡ ਅੱਜ ਖੰਡਰ ਹੋ ਚੁੱਕਿਆ ਹੈ। ਇੱਥੇ ਹਰ ਸਮੇਂ ਬਾਘ ਦਾ ਖਤਰਾ ਰਹਿੰਦਾ ਹੈ, ਹਰ ਸਮੇਂ ਜੰਗਲੀ ਜਾਨਵਰਾਂ ਦਾ ਖਤਰਾ ਰਹਿੰਦਾ ਹੈ। ਲੋਕ ਇੱਥੇ ਬਣੇ ਬਣਾਏ ਆਪਣੇ ਆਸ਼ਿਆਨੇ ਛੱਡ ਕੇ ਹੁਣ ਇੱਥੋਂ ਪ੍ਰਵਾਸ ਕਰ ਚੁੱਕੇ ਨੇ। ਸਭ ਤੋਂ ਪਹਿਲਾਂ ਮੈਂ ਇਸ ਘਰ ਦੀ ਤਸਵੀਰ ਤੁਹਾਨੂੰ ਦਿਖਾਊਂਗਾ। ਇਸ ਘਰ ਦੀ ਹਾਲਤ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸੇ ਸਮੇਂ ਇਹ ਵਸਦਾ ਰਸਦਾ ਘਰ ਅੱਜ ਕਿਵੇਂ ਖੰਡਰ ਦੇ ਰੂਪ ਵਿੱਚ ਬਣ ਚੁੱਕਿਆ ਔਰ ਇਸ ਘਰ ਦੇ ਵਿੱਚ ਅਜੇ ਵੀ ਪਰਿਵਾਰਕ ਨਿਸ਼ਾਨੀਆਂ ਮੌਜੂਦ ਨੇ। ਮੰਜੇ ਜਿਉਂ ਦੇ ਤਿਉਂ, ਕੋਈ ਪਰਿਵਾਰਕ ਮੈਂਬਰ ਇੱਥੇ ਡਾਹ ਕੇ ਗਿਆ ਹੋਊਗਾ, ਜਦੋਂ ਇਹਨੂੰ ਛੱਡ ਕੇ ਗਿਆ ਹੋਊਗਾ, ਤਾਂ ਅੱਜ ਵੀ ਇੱਥੇ ਉਸੇ ਤਰੀਕੇ ਦੇ ਨਾਲ ਮੰਜੇ ਆ, ਵੱਡਾ ਇੱਕ ਕੜਾਇਆ ਉਸੇ ਤਰੀਕੇ ਦੇ ਨਾਲ ਇੱਥੇ ਰੱਖਿਆ ਹੋਇਆ, ਘਰਾਂ ਨੂੰ ਤਾਲੇ ਵੱਜੇ ਹੋਏ ਨੇ ਔਰ ਇੱਥੇ ਕੋਈ ਵੀ ਇਸ ਘਰ ਦੀ ਸੁੱਧ-ਬੁੱਧ ਲੈਣ ਵਾਲਾ ਨਹੀਂ ਹੈ। ਇੱਕ ਹੋਰ ਤੁਹਾਨੂੰ ਮੈਂ ਨਿਸ਼ਾਨੀ ਇਸ ਦੀ ਵਸੋਂ ਦੀ ਦਿਖਾਉਣਾ। ਦੇਖੋ ਜੋੜੇ ਇੱਥੇ ਆਪਣੇ ਜਿਹੜੇ ਚੱਪਲਾਂ ਬੂਟ ਸਾਰੇ ਇੱਥੋਂ ਦੇ ਮਾਲਕ ਸੀਗੇ ਜਿਹੜੇ ਉਹ ਛੱਡ ਕੇ ਜਾ ਚੁੱਕੇ ਨੇ। ਲਾਈਟ ਦਾ ਇੱਥੇ ਪ੍ਰਬੰਧ ਸੀਗਾ, ਪਰ ਕਈ ਕਾਰਨ ਹੈਗੇ ਨੇ ਜਿਹੜੇ ਕਾਰਨਾਂ ਦੇ ਕਰਕੇ ਇੱਥੇ ਦੇ ਲੋਕਾਂ ਨੂੰ, ਪਿੰਡ ਦੇ ਲੋਕਾਂ ਨੂੰ ਆਪਣੇ ਬਣੇ ਬਣਾਏ ਇਹਨਾਂ ਘਰਾਂ ਨੂੰ ਛੱਡ ਕੇ ਜਾਣਾ ਪੈ ਗਿਆ। ਤਾਂ ਇੱਕ ਵੀਰ ਸਾਡੇ ਨਾਲ ਇੱਥੋਂ ਲੋਕਲ ਮੌਜੂਦ ਹੈ ਜੋ ਇਹਨਾਂ ਜੰਗਲਾਂ ਦੇ ਵਿੱਚ ਲਗਾਤਾਰ ਘੁੰਮਦਾ ਹੈ, ਲਗਾਤਾਰ ਇਹਨਾਂ ਪਿੰਡਾਂ ਦੀ ਸਰਚ ਕਰਦਾ ਔਰ ਇਹ ਵੀ ਪਿੰਡ ਜਿਹੜਾ ਹੈਗਾ ਇਸ ਦੇ ਬਾਰੇ ਜਾਣਕਾਰੀ ਦੇਣਗੇ। ਬਾਈ ਜੀ, ਪਹਿਲਾਂ ਤਾਂ ਬਹੁਤ ਬਹੁਤ ਸਮਾਂ ਦੇਣ ਲਈ ਧੰਨਵਾਦ।
ਸਤਿ ਸ਼੍ਰੀ ਅਕਾਲ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਭਾਜੀ ਬਰਜਿੰਦਰ ਹੈ ਜੀ।
ਬਰਜਿੰਦਰ ਬਾਈ, ਕਿਵੇਂ ਇਸ ਪਿੰਡ ਦੇ ਬਾਰੇ ਦੱਸਿਓ, ਕਦੋਂ ਤੋਂ ਇਹ ਪਿੰਡ ਵਸਦਾ ਸੀਗਾ ਔਰ ਇਹਦੇ ਹਾਲਾਤ ਕਿਵੇਂ ਬਣੇ ਸਾਰੇ?
ਭਾਜੀ ਇਹ ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਇੱਥੇ ਜਿਹੜੀ ਵਸੋਂ ਸੀਗੀ ਸੀਗੇ ਇੱਥੇ ਕੋਈ ਅੱਠ ਦਸ ਘਰ ਸੀਗੇ ਔਰ ਸਮੇਂ ਦੇ ਮੁਤਾਬਕ ਲੋੜਾਂ ਵੱਧਦੀਆਂ ਗਈਆਂ, ਬੱਚਿਆਂ ਦੀ ਐਜੂਕੇਸ਼ਨ ਜ਼ਰੂਰੀ ਹੋ ਗਈ, ਇਲਾਜ ਜ਼ਰੂਰੀ ਹੋ ਗਿਆ, ਉਹਦੇ ਕਰਕੇ ਜਿਹੜਾ ਇੱਥੇ ਤੱਕ ਪਹੁੰਚਣਾ ਬਹੁਤ ਮੁਸ਼ਕਲ ਆ।
ਹੂੰ ਅੱਛਾ, ਹੂੰ ਹੂੰ ਹੂੰ
ਜਿਹੜਾ ਇਹ ਮੈਂ ਪਿੰਡ ਮੈਂਗਰੋਵਾਲ ਤੋਂ ਦਸ ਕਿਲੋਮੀਟਰ ਪਹਾੜਾਂ ਵੱਲ ਨੂੰ, ਹਾਈਟ ਵੱਲ ਨੂੰ ਪੈਂਦਾ ਆ।
ਅੱਛਾ।
ਔਰ ਉੱਥੋਂ ਇੱਕ ਸਿੰਗਲ ਰਸਤਾ ਜਿਹੜਾ ਉਹੀ ਆਉਂਦਾ ਆ।
ਹੂੰ
ਉਹਦੇ ਉੱਤੇ ਅਸੀਂ ਨਾ ਕੋਈ ਵੱਡਾ ਸਾਧਨ ਲਿਆ ਸਕਦੇ ਹਾਂ ਜਿਹਦੇ ਵਿੱਚ ਅਸੀਂ ਸਮਾਨ ਲਿਆ ਸਕੀਏ।
ਹਾਂ।
ਕਹਿ ਲਓ ਵੀ ਲੋਕ ਪੈਦਲ ਹੀ ਜਿਹੜਾ ਆਪਣਾ ਸਮਾਨ ਲੈ ਕੇ ਉਹ ਆਉਂਦੇ ਸੀਗੇ।
ਅੱਛਾ।
ਫਿਰ ਜਦੋਂ ਕੋਈ ਬੰਦਾ ਬਿਮਾਰ ਹੋ ਜਾਂਦਾ ਆ, ਜਾਂ ਬੱਚਿਆਂ ਨੇ ਸਕੂਲ ਜਾਣਾ ਆ ਜੀ, ਜਾਂ ਆਪਣੀਆਂ ਡੇਲੀ ਨੀਡ ਦੀਆਂ ਜਿਹੜੀਆਂ ਚੀਜ਼ਾਂ ਆ ਉਹ ਲੈ ਕੇ ਆਉਣੀਆਂ, ਉਹ ਬਹੁਤ ਮੁਸ਼ਕਲ ਹੈਗੀਆਂ।
ਹੂੰ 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 ਅੱਛਾ।
ਇਸ ਕਰਕੇ ਸਮੇਂ ਦੇ ਨਾਲ ਨਾਲ ਜਿੱਦਾਂ ਜਿੱਦਾਂ ਲੋਕਾਂ ਦੀਆਂ ਲੋੜਾਂ ਵੱਧਦੀਆਂ ਗਈਆਂ, ਇਹ ਘਰ ਇੱਕ ਇੱਕ ਕਰਕੇ ਖਾਲੀ ਹੁੰਦੇ ਗਏ।
ਇਹ ਸਾਰੇ ਖੰਡਰ ਬਣ ਗਏ।
ਹਾਂਜੀ, ਇਸ ਟਾਈਮ ਹਾਂਜੀ ਹਾਂਜੀ
ਆਪਾਂ ਆਹੀ ਘਰ ਦੀ ਗੱਲ ਕਰਦੇ ਆ ਭਾਜੀ, ਅੱਜ ਵੀ ਦੇਖੋ ਇਹਦੇ ਵਿੱਚ ਮੰਜੇ ਡਟੇ ਆ, ਉਹ ਪਰਿਵਾਰ ਦੀਆਂ ਨਿਸ਼ਾਨੀਆਂ ਮੈਨੂੰ ਲੱਗਦਾ ਅੱਜ ਵੀ ਇੱਥੇ ਹੈਗੀਆਂ, ਜੁੜ ਕਿਤੇ ਨਾ ਕਿਤੇ ਜੁੜਿਆ ਹੈਗਾ ਜ਼ਰੂਰ ਪਰਿਵਾਰ।
ਇੱਥੇ ਪਈਆਂ। ਹਾਂਜੀ ਹਾਂਜੀ ਹਾਂਜੀ
ਇਹ ਮੰਜੇ ਪਏ ਆ, ਤਾਲੇ ਲੱਗੇ ਪਏ ਆ ਇੱਥੇ।
ਭਾਜੀ, ਉਹਨਾਂ ਦੇ ਦੇਖੋ ਜਿਹੜੇ ਘਰ ਆ, ਚਲੋ ਆਪਣੀ ਜਗ੍ਹਾ ਜ਼ਮੀਨ ਕਹਿੰਦੇ ਹੁੰਦੇ ਛੱਡਣੀ ਇੰਨੀ ਸੌਖੀ ਤਾਂ ਨਹੀਂ ਹੁੰਦੀ।
ਹਾਂ ਹਾਂ
ਇੱਕ ਉਹਨਾਂ ਦੀ ਪੁਰਾਤਨ ਵਿਰਸਾ ਸੀਗਾ ਉਹਨਾਂ ਦਾ, ਪਿੱਛੇ ਉਹਨਾਂ ਦੇ ਖੇਤ ਹੈਗੇ ਆ, ਤੇ ਉਹ ਲੋਕ ਹੁਣ ਜਦੋਂ ਵੀ ਉਹਨਾਂ ਨੂੰ ਟਾਈਮ ਮਿਲਦਾ, ਕੋ ਦਸ ਪੰਦਰਾਂ ਦਿਨ ਵਿੱਚ, ਕੋ ਪੰਜ ਸੱਤ ਦਿਨ ਬਾਅਦ ਇੱਕ ਅੱਧੀ ਵਾਰ ਇੱਥੇ ਜਿਹੜਾ ਆਪਣਾ ਵਿਜ਼ਿਟ ਜ਼ਰੂਰ ਕਰਦੇ ਆ।
ਹਾਂ ਹਾਂ। ਅੱਛਾ, ਮਤਲਬ ਲੋਕ ਟੁੱਟੇ ਨਹੀਂ ਹੈਗੇ, ਘਰ ਬੇਸ਼ੱਕ ਕਿਤੇ ਬਾਹਰ ਜਾ ਕੇ ਬਣਾ ਲਏ, ਪਰ ਆਉਂਦੇ ਜ਼ਰੂਰ ਅੱਜ ਵੀ।
ਹਾਂਜੀ। ਤੇ ਭਾਜੀ ਆਪਣੀ ਜਨਮ ਭੂਮੀ ਜਿਹੜੀ ਆ ਉਹ ਛੱਡਣੀ ਆਸਾਨ ਨਹੀਂ ਹੁੰਦੀ।
ਬਿਲਕੁਲ।
ਉਹ ਲੋਕ ਜਿਹੜੇ ਇੱਥੇ ਜੰਮੇ ਆ ਉਹ ਤਾਂ ਘੱਟੋ ਘੱਟ ਜ਼ਰੂਰ ਇੱਥੇ ਆਉਣਗੇ।
ਹੂੰ
ਚਲੋ ਜਿਹੜੇ ਹੁਣ ਅੱਗੇ ਬੱਚੇ ਹੈਗੇ ਆ ਉਹ ਆਉਣ ਨਾ ਆਉਣ, ਪਰ ਜਿਹੜੇ ਲੋਕ ਇੱਥੇ ਜੰਮੇ ਪਲੇ ਆ ਉਹ ਇੱਥੇ ਵਿਜ਼ਿਟ ਜ਼ਰੂਰ ਕਰਦੇ ਰਹਿਣਗੇ।
ਅੱਛਾ, ਇਹ ਮੈਂ ਦੇਖ ਰਿਹਾ ਡਬਲ ਸਟੋਰੀ ਬਣਾਇਆ, ਬੜੇ ਚਾਵਾਂ ਦੇ ਨਾਲ ਇਹ ਘਰ ਬਣਾਇਆ ਹੋਊਗਾ ਔਰ ਬੜੀ ਮਿਹਨਤ ਦੇ ਨਾਲ ਇਸ ਘਰ ਨੂੰ ਬਣਾਇਆ ਹੋਊਗਾ ਕਿਸੇ ਦਾ।
ਹਾਂਜੀ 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 ਕਿਸੇ ਟਾਈਮ ਭਾਜੀ ਰੌਣਕਾਂ ਸੀਗੀਆਂ, ਬੱਚੇ ਸੀਗੇ, ਖੇਡਦੇ ਸੀਗੇ, ਡੰਗਰ ਪਸ਼ੂ ਸੀਗੇ, ਸਾਰਾ ਘਰਾਂ ਵਾਲਾ ਮਾਹੌਲ ਸੀਗਾ।
ਹੂੰ ਹੂੰ
ਪਰ ਅੱਜ ਸਾਰਾ ਕੁਝ ਖਤਮ ਹੋ ਗਿਆ, ਬਸ ਖੰਡਰ ਹੀ ਰਹਿ ਗਏ।
ਹੂੰ ਇਹ ਭਾਜੀ ਕਿਵੇਂ ਜ਼ਿੰਦਗੀ ਜਿਉਂਦੇ ਕਿੱਦਾਂ ਸੀਗੇ ਲੋਕ? ਇੱਥੋਂ ਕੋਈ ਦੁਕਾਨ ਨਹੀਂ ਮੈਂ ਦੇਖਿਆ, ਸੜਕ ਤਾਂ ਚਲੋ ਹੈ ਹੀ ਨਹੀਂ, ਇਹ ਤਾਂ ਮੈਨੂੰ ਲੱਗਦਾ ਇੰਟਰਨੈਟ ਦੀ ਸਹੂਲਤ ਵੀ ਨਹੀਂ ਹੈਗੀ ਇੱਥੇ ਤਾਂ।
ਜ਼ਿੰਦਗੀ ਭਾਜੀ ਇੱਦਾਂ ਜੀ, ਇੱਥੇ ਲੋੜਾਂ ਸੀਮਤ ਸੀਗੀਆਂ।
ਹੂੰ
ਲੋੜਾਂ ਸੀਮਤ ਹੋਣ ਕਰਕੇ ਮਤਲਬ ਨਾ ਕੋਈ ਇੰਟਰਨੈਟ ਦਾ ਸੀਗਾ, ਨਾ ਕਿਸੇ ਨੂੰ ਟੀ ਵੀ ਦਾ ਸੀਗਾ, ਨਾ ਕਿਸੇ ਨੂੰ ਮਤਲਬ ਮਾਰਕੀਟ ਜਾਣ ਦਾ ਸੀਗਾ। ਉਹ ਆਪਣਾ ਸਮਾਨ ਮਤਲਬ ਕਹਿ ਲਓ ਵੀ ਇੱਕ ਮੰਥ ਦਾ ਜਾਂ ਉਸ ਤੋਂ ਵੱਧ ਦਾ ਇਕੱਠਾ ਲੈ ਆਉਂਦੇ ਸੀਗੇ, ਔਰ ਆਪਣਾ ਜੋ ਡੰਗਰਾਂ ਦਾ ਦੁੱਧ ਉਹਨਾਂ ਦਾ ਆਪਣਾ ਹੁੰਦਾ ਸੀ, ਪਸ਼ੂ ਹੁੰਦੇ ਸੀਗੇ, ਤੇ ਉਹਦੇ ਨਾਲ ਗੁਜ਼ਾਰਾ ਚੱਲਦਾ ਸੀ।
ਹਾਂ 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 ਹੂੰ
ਹੁਣ ਅੱਜ ਦੇ ਸਮੇਂ ਵਿੱਚ ਲੋਕਾਂ ਦੀਆਂ ਲੋੜਾਂ ਬਹੁਤ ਵੱਧ ਚੁੱਕੀਆਂ, ਹਰ ਬੰਦਾ ਘੁੰਮਣਾ ਫਿਰਨਾ ਚਾਹੁੰਦਾ ਆ।
ਹਾਂ ਹਾਂ ਹਾਂ
ਉਹਦੇ ਕਰਕੇ ਫਿਰ ਲੋਕ ਮਾਰਕੀਟ ਜਾਣਾ ਚਾਹੁੰਦੇ ਆ ਰੋਜ਼, ਔਰ ਇਸ ਕਰਕੇ ਫਿਰ ਉਹ ਚੀਜ਼ਾਂ ਇੱਥੇ ਪੋਸੀਬਲ ਨਹੀਂ ਸੀਗੀਆਂ।
ਹਾਂ ਹਾਂ ਆਪਾਂ ਦੇਖ ਰਹੇ ਹਾਂ ਇੱਥੇ ਨਲਕਾ ਵੀ ਭਾਜੀ ਲੱਗਾ ਵੀ, ਇਹ ਵੀ ਮੈਨੂੰ ਲੱਗਦਾ ਵੀ ਬਿਲਕੁਲ ਹੁਣ ਖਤਮ ਹੀ ਹੋ ਗਿਆ ਪਿਆ।
ਹਾਂਜੀ, ਇਹ ਇਹ ਜਿਹੜਾ ਨਲਕਾ ਹੈਗਾ ਇਹ ਪੰਚਾਇਤ ਵੱਲੋਂ ਲਗਾਇਆ ਗਿਆ ਸੀਗਾ ਜੀ।
ਅੱਛਾ।
ਹੁਣ ਇਸ ਟਾਈਮ ਆਪਾਂ ਚੈੱਕ ਕੀਤਾ, ਇਹਦੇ ਵਿੱਚ ਪਾਣੀ ਨਹੀਂ ਹੈ ਜੀ।
ਹੂੰ ਹੂੰ ਹੂੰ
ਹੋ ਸਕਦਾ ਕੁਝ ਕਾਰਨ ਹੋਣ ਇਹਦੇ ਬੰਦ ਹੋਣ ਦੇ।
ਹੂੰ ਹੂੰ ਮਤਲਬ ਜਦੋਂ ਇਹ ਚੱਲਿਆ ਨਹੀਂ ਹੋਊਗਾ ਤਾਂ ਪਾਣੀ ਮੈਨੂੰ ਲੱਗਦਾ ਇੱਕ ਤਾਂ ਗਰਮੀ ਆ ਔਰ ਪਾਣੀ ਅੱਜ ਦੀ ਡੇਟ 'ਚ ਜਿੰਨਾ ਡੂੰਘੇ ਹੁੰਦੇ ਜਾ ਰਹੇ।
ਹਾਂਜੀ ਹਾਂਜੀ
ਔਰ ਦੇਖੋ ਇਹ ਸਰਕਾਰੀ ਤੌਰ ਦੇ ਉੱਤੇ ਨਲਕਾ, ਇਹ ਡਿਜ਼ਾਈਨ ਮੈਨੂੰ ਲੱਗਦਾ ਸਰਕਾਰੀ ਵਾਲਾ ਹੀ ਹੈ ਸਿਸਟਮ।
ਹਾਂਜੀ ਹਾਂਜੀ ਇਹ ਸਰਕਾਰੀ, ਹਾਂਜੀ, ਇਹ ਪੰਚਾਇਤ ਵੱਲੋਂ ਸਰਕਾਰੀ ਪੈਸਿਆਂ ਦਾ ਲਵਾਇਆ ਗਿਆ ਸੀਗਾ ਜੀ।
ਹੂੰ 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 ਅੱਛਾ ਭਾਈ, ਆ ਇੱਧਰ ਵਾਲੇ ਘਰ ਹੈ, ਇਹ ਤਾਂ ਚਲੋ ਮੰਨਿਆ ਇਹਨਾਂ ਨੇ ਘਰ ਦੂਸਰੇ ਬਾਲਿਆਂ ਵਾਲੇ ਸੀਗੇ, ਆਹ ਤਾਂ ਲੈਂਟਰ ਪਾਇਆ, ਲੈਂਟਰ ਪਾਇਆ ਵਾਲਾ ਤਾਂ ਕੋਈ ਬਹੁਤਾ ਪੁਰਾਣਾ ਨਹੀਂ ਮੈਨੂੰ ਲੱਗਦਾ ਹੋ ਸਕਦਾ।
ਹਾਂਜੀ ਭਾਜੀ, ਇਹ ਕਹਿ ਲਓ ਵੀ ਕੋਈ ਦਸ ਕੁ ਸਾਲ ਪੁਰਾਣਾ ਹੀ ਲੈਂਟਰ ਹੈਗਾ ਆ, ਦਸ ਸਾਲ ਕਹਿ ਲਓ ਜਾਂ ਗਿਆਰਾਂ ਸਾਲ ਕਹਿ ਲਓ, ਬਸ ਇੰਨਾ ਕੀ ਹੈਗਾ।
ਅੱਛਾ। ਹਾਂ
ਪਰ ਇਹ ਆ ਵੀ ਜਦੋਂ ਭਾਜੀ ਬਾਕੀ ਨਾਲ ਵਾਲੇ ਸਾਰੇ ਘਰ ਚੱਲ ਗਏ, ਫਿਰ ਇਹਨਾਂ ਨੂੰ ਵੀ ਮਤਲਬ ਇਕੱਲੇ ਰਹਿਣਾ ਮੁਸ਼ਕਲ ਹੋ ਗਿਆ, ਇਹਨਾਂ ਨੂੰ ਵੀ ਜਾਣਾ ਪੈ ਗਿਆ ਜੀ।
ਹਾਂ ਹੂੰ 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 ਇਹ ਖਤ
ਕਿਉਂਕਿ ਚਲੋ ਇਹਨਾਂ ਦਾ ਹੋ ਸਕਦਾ ਇਰਾਦਾ ਹੋਵੇ ਇੱਥੇ ਰਹਿਣ ਦਾ, ਇਹਨਾਂ ਨੇ ਲੈਂਟਰ ਪਾ ਲਿਆ, ਪਰ ਜਦੋਂ ਨਾਲ ਵਾਲੇ ਸਾਰੇ ਚੱਲ ਗਏ ਫਿਰ ਉਹਨਾਂ ਦੀ ਵੀ ਮਜਬੂਰੀ ਹੋ ਗਈ ਛੱਡ ਕੇ ਜਾਣਾ ਜੀ।
ਹਾਂ ਹਾਂ ਹੂੰ ਹੂੰ ਇਹ ਇਹ ਭਾਜੀ ਮੈਂ ਦੇਖ ਰਿਹਾ ਜਿਵੇਂ ਵੀ ਲੈਂਟਰ ਪਾਇਆ, ਬਿਜਲੀ ਬੁਜਲੀ ਦੀ ਸਹੂਲਤ ਸੀਗੀ ਭਾਜੀ ਇੱਥੇ ਪ੍ਰੋਪਰ ਪੂਰੀ?
ਹਾਂਜੀ ਹਾਂਜੀ ਬਿਜਲੀ ਭਾਜੀ ਹਜੇ ਤੱਕ ਵੀ ਕਨੈਕਸ਼ਨ ਹੈਗੇ ਆ, ਬਿਜਲੀ ਆਉਂਦੀ ਆ ਹਜੇ ਵੀ, ਪ੍ਰੋਪਰ ਟਰਾਂਸਫਾਰਮ ਚੱਲਦਾ ਹੈ ਜੀ।
ਅੱਛਾ।
ਪਰ ਇਹ ਆ ਵੀ ਜਦੋਂ ਹਵਾ ਚੱਲਦੀ ਆ, ਹਨੇਰੀ ਚੱਲਦੀ ਆ, ਫਿਰ ਲਾਈਟ ਬੰਦ ਰਹਿੰਦੀ ਆ ਕੁਝ ਸਮਾਂ, ਫਿਰ ਉਹ ਜਦੋਂ ਠੀਕ ਹੁੰਦੀ ਆ ਫਿਰ ਆਉਂਦੀ ਆ।
ਹੂੰ ਔਰ ਇਹ ਦੇਖੋ ਕਿੱਡਾ ਖੂਬਸੂਰਤ ਘਰ ਸੀਗਾ ਉਸ ਸਮੇਂ ਦਾ, ਮੈਨੂੰ ਲੱਗਦਾ ਸਭ ਤੋਂ ਵਧੀਆ ਘਰ ਹੋਊਗਾ ਇਸ ਪਿੰਡ ਦਾ ਬਣਿਆ।
ਹਾਂਜੀ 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 ਇਹਦੇ ਸਭ ਤੋਂ ਵਧੀਆ ਘਰ ਆ ਜੀ। ਡਿਜ਼ਾਈਨ ਦੇਖੋ ਕਿੰਨੇ ਵਧੀਆ, ਦਰਵਾਜ਼ੇ ਅਜੇ ਵੀ ਇੰਨੇ ਸਾਲ ਪੁਰਾਣੇ ਲੱਗੇ ਪਰ ਬਿਲਕੁਲ ਮਜ਼ਬੂਤ ਆਪਣਾ ਕੰਮ ਕਰ ਰਹੇ ਹਜੇ ਵੀ।
ਹੂੰ ਹੂੰ ਔਰ ਇੱਕ ਗੱਲ ਹੈ ਭਾਜੀ, ਇਹਨੂੰ ਤਾਲੇ ਦੇਖੋ, ਇਹ ਤਾਲੇ ਕੋਈ ਬਹੁਤੇ ਪੁਰਾਣੇ ਨਹੀਂ ਲੱਗਦੇ, ਤਾਲੇ ਵੀ ਨਵੇਂ ਲੱਗਦੇ ਆ।
ਹਾਂਜੀ,
ਇਹਦਾ ਮਤਲਬ ਵੀ ਲੋਕ ਆਉਂਦੇ ਹੈਗੇ ਇੱਥੇ, ਸਮਾਨ ਸਮੂਨ ਹੋਊਗਾ ਇਹਨਾਂ ਦਾ ਅੰਦਰ।
ਲੋਕ ਆਉਂਦੇ ਜਾਂਦੇ ਆ ਜੀ, ਆਉਂਦੇ ਜਾਂਦੇ ਆ। ਹਾਂਜੀ ਹਾਂਜੀ ਸਮਾਨ ਹੈਗਾ ਅੰਦਰ ਪਿਆ ਜੀ। ਚਲੋ ਜਿੱਦਾਂ ਵੀ ਦਸ ਪੰਦਰਾਂ ਦਿਨ ਬਾਅਦ ਆਪਣਾ ਗੇੜਾ ਮਾਰਦੇ ਆ, ਚੱਕਰ ਮਾਰਦੇ ਆ, ਕੁਛ ਇੱਕ ਦੋ ਘੰਟੇ ਟਾਈਮ ਸਪੈਂਡ ਕਰਦੇ ਹੋਣਗੇ ਇੱਥੇ ਜੀ।
ਹੂੰ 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 ਅੱਛਾ, ਖਤਰਾ ਕੀ ਸੀਗਾ ਭਾਜੀ ਇਸ ਤੋਂ ਇਲਾਵਾ? ਆਪਾਂ ਜੰਗਲ ਦੇ ਵਿੱਚ ਪੂਰਾ ਇਹ ਪਿੰਡ, ਮੈਂ ਕਹੂੰਗਾ ਇੱਕ ਵਾਰੀ ਤਸਵੀਰ ਜ਼ਰੂਰ ਇਧਰੋਂ ਦਿਖਾਇਓ ਵੀ ਪੂਰਾ ਪਿੰਡ ਇਹ ਜੰਗਲ ਦੇ ਨਾਲ ਘਿਰਿਆ ਹੋਇਆ। ਔਰ ਭਾਜੀ ਖਤਰਾ ਕੀ ਕੀ ਸੀਗਾ ਇੱਥੇ?
ਖਤਰਾ ਭਾਜੀ ਇੱਥੇ ਖਤਰਾ ਭਾਜੀ ਇੱਥੇ ਇਦਾਂ ਜੀ, ਕੁਛ ਜੰਗਲੀ ਜਾਨਵਰ ਜਿਹੜੇ ਹੈਗੇ ਆ ਉਹ ਸਰਕਾਰ ਨੇ ਇੱਥੇ ਮਤਲਬ ਛੱਡੇ ਹੋਏ ਆ, ਬਾਘ, ਤੇਂਦੂਏ ਵਗੈਰਾ ਔਰ ਸਾਂਬਰ ਕਹਿ ਲਓ, ਲੰਗੂਰ ਹੋ ਗਏ, ਬਾਂਦਰ ਹੋ ਗਏ, ਇਹ ਸਾਰੇ ਜਾਨਵਰ ਇੱਥੇ ਹੈਗੇ ਆ ਜੀ ਹੱਲੇ ਵੀ।
ਅੱਛਾ। ਹੂੰ ਹੂੰ ਅੱਛਾ, ਇਹ ਇਹ ਘਰਾਂ ਚ ਆਉਂਦੇ ਸੀ ਭਾਜੀ ਇੱਥੇ?
ਹਾਂਜੀ, ਇਹ ਘਰਾਂ ਵਿੱਚ ਆ ਜਾਂਦੇ ਆ ਜੀ। ਦਿਨ ਦੇ ਟਾਈਮ ਤਾਂ ਨਹੀਂ ਆਉਂਦੇ, ਚਲੋ ਰਾਤ ਦੇ ਟਾਈਮ ਘਰਾਂ ਵਿੱਚ ਆ ਜਾਂਦੇ ਸੀਗੇ। ਜਿੱਦਾਂ ਬਾਘ ਬੱਕਰੀਆਂ ਦਾ ਸ਼ਿਕਾਰ ਕਰਦਾ ਆ, ਜਾਂ ਜਿਹੜੇ ਨਵ ਜਮੇ ਜਿਹੜੇ ਬਛੜੇ ਆ, ਤੇ ਚਲੋ ਜਿਹੜੇ ਮਹਿਰੂ ਡੰਗਰ ਆ ਉਹਨਾਂ ਨੂੰ ਤਾਂ ਨਹੀਂ ਪੈਂਦਾ ਮਤਲਬ ਤੇਂਦੂਆ, ਪਰ ਜਿਹੜੀ ਗਾਵਾਂ ਦੇ ਬੱਚੇ ਆ ਔਰ ਜਿਹੜੀਆਂ ਬੱਕਰੀਆਂ, ਇਹਨਾਂ ਦਾ ਸ਼ਿਕਾਰ ਮਤਲਬ ਬਹੁਤ ਕਰਦਾ ਜੀ ਤੇਂਦੂਆ।
ਹਾਂ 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 ਅੱਛਾ ਭਾਜੀ, ਆਹ ਜਿਹੜਾ ਘਰ ਦੇਖੋ, ਇਹ ਤਾਂ ਮੈਨੂੰ ਲੱਗਦਾ ਇਹ ਵੀ ਡਬਲ ਸਟੋਰੀ ਜਾਂ ਅੰਡਰਗਰਾਉਂਡ ਵਾਲਾ ਸਿਸਟਮ ਸੀਗਾ ਜੀ ਇਹਦੇ ਵਿੱਚ?
ਇਹ ਘਰ ਭਾਜੀ ਡਬਲ ਸਟੋਰੀ ਆ ਜੀ, ਇਹਦਾ ਜਿਹੜਾ ਫਰੰਟ ਆ ਉਹ ਦੂਜੀ ਸਾਈਡ ਆ ਜੀ।
ਅੱਛਾ, ਪਰਲੇ ਪਾਸੇ ਇਹਦਾ ਫਰੰਟ ਸੀਗਾ।
ਹਾਂਜੀ, ਪਹਾੜ ਦੇ ਦੂਜੇ ਪਾਸੇ ਮਤਲਬ ਨੀਵੀਂ ਜਗ੍ਹਾ ਇਹਦਾ ਫਰੰਟ ਆ ਜੀ, ਇਹ ਇਹਦੀ ਬੈਕ ਸਾਈਡ ਆ ਘਰ ਦੀ।
ਠੀਕ ਠੀਕ ਹੈ। ਇਹ ਮੈਂ ਦੇਖ ਰਿਹਾ, ਦੇਖੋ ਕਾਫੀ ਪੁਰਾਣਾ ਬਣਿਆ ਹੋਊਗਾ ਇਹ ਵੀ ਘਰ ਜੀ।
ਹਾਂਜੀ ਹਾਂਜੀ ਇਹ ਅਸੀਂ ਕਹਿ ਸਕਦੇ ਹਾਂ ਜੀ ਘਰ ਸੌ ਸਾਲ ਪੁਰਾਣਾ ਹੋਊਗਾ ਘੱਟੋ ਘੱਟ। ਹਾਂਜੀ
ਹੂੰ ਕਿਉਂਕਿ ਇਹਦੇ ਵਿੱਚ ਸਮਾਨ ਵੀ, ਉਹ ਜਿਹੜੀਆਂ ਖਿੜਕੀਆਂ ਦਰਵਾਜ਼ਿਆਂ ਦੀ ਗੱਲ ਕਰੀਏ ਉਹ ਵੀ ਬਿਲਕੁਲ ਪੁਰਾਣੇ। ਉਹ ਸਾਹਮਣੇ ਦੇਖੋ ਜੇ ਮੋਮਬੱਤੀ ਦੀਵਾ ਜਗਾਉਣ ਨੂੰ ਜਿੱਦਾਂ ਪਹਿਲਾਂ ਔਲੇ ਬਣੇ ਹੁੰਦੇ ਸੀ।
ਹਾਂਜੀ ਆਲੇ, ਹਾਂਜੀ, ਇਹ ਦੀਵੇ ਜਗਾਉਣ ਲਈ ਆਲੇ ਬਣੇ ਹੋਏ ਜੀ।
ਹੂੰ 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 ਤਾਂ ਇਹ ਪਿੰਡ ਲੰਬੀ ਹੈਗਾ, ਮੈਂਗਰੋਵਾਲ ਦਾ ਪਿੰਡ ਹੈ।
ਹਾਂਜੀ ਹਾਂਜੀ
ਅੱਛਾ ਭਾਜੀ, ਜਦੋਂ ਵੀ ਇਹ ਲੋਕ ਰਹਿੰਦੇ ਹੋਣਗੇ, ਇੱਥੋਂ ਸ਼ਹਿਰ ਜਾਣਾ ਆਉਣਾ ਬੜਾ ਮੁਸ਼ਕਲ ਹੈ, ਕੋਈ ਇੱਥੇ ਦੁਕਾਨ ਨਹੀਂ ਹੈ, ਕੋਈ ਮਾਰਕੀਟ ਨਹੀਂ ਹੈ, ਫਿਰ ਉਹ ਜੇ ਬਰਸਾਤ ਆਈਂਦੀ ਫਿਰ ਉਹ ਲੋਕ ਕੀ ਕਰਦੇ ਸੀ?
ਹਾਂਜੀ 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 ਹਾਂਜੀ
ਸਮਾਨ ਇਕੱਠਾ ਕਰ ਲੈਂਦੇ ਸੀ ਇੱਥੇ, ਜਾਂ ਫਿਰ ਕੌਣ ਉਹਨਾਂ ਨੂੰ ਸਮਾਨ ਇੱਥੇ ਦਿੰਦਾ ਸੀਗਾ ਖਾਣ ਪੀਣ ਦਾ ਜਿਹੜਾ ਮੁਹੱਈਆ ਹੁੰਦਾ ਸੀ?
ਭਾਜੀ ਦੇਖੋ, ਇੱਥੋਂ ਮਾਰਕੀਟ ਤੇ ਘੱਟੋ ਘੱਟ ਬਾਰਾਂ ਤੇਰਾਂ ਕਿਲੋਮੀਟਰ ਦੂਰ ਹੀ ਆ ਜੀ।
ਹਾਂ
ਸਮਾਨ ਜਿਹੜਾ ਆ ਉਹ ਲੋਕ ਪੈਦਲ ਹੀ ਲੈ ਕੇ ਆਉਂਦੇ ਹੋਣਗੇ ਜੀ, ਕਿਉਂਕਿ ਜਿਹੜੇ ਸਾਧਨ ਬਾਈਕ ਵਗੈਰਾ ਉਹ ਤਾਂ ਹੁਣ ਹੀ ਐਸਟੈਬਲਿਸ਼ ਹੋਏ ਆ ਜੀ।
ਹਾਂ ਹਾਂ ਬਿਲਕੁਲ।
ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਤਾਂ ਕਹਿ ਲਓ ਵੀ ਬਹੁਤ ਘੱਟ ਸੀਗੇ।
ਹਾਂ।
ਫਿਰ ਉਦੋਂ ਸਮਾਨ ਇੱਕ ਸਾਡੇ ਹਿਸਾਬ ਨਾਲ ਤਾਂ ਲੋਕ ਪੈਦਲ ਹੀ ਲੈ ਕੇ ਆਉਂਦੇ ਸੀਗੇ ਜੀ।
ਅੱਛਾ।
ਉਹ ਫਿਰ ਮਤਲਬ ਇੱਕ ਮੰਥ ਦਾ ਜਾਂ ਆਪਣਾ ਜਿੰਨਾ ਵੀ ਵੀਹ ਦਿਨ ਦਾ, ਤੀਹ ਦਿਨ ਦਾ ਇਕੱਠਾ ਲੈ ਆਉਂਦੇ ਹੋਣਗੇ ਔਰ ਉਹਨਾਂ ਆਪਣਾ ਗੁਜ਼ਰ ਬਸਰ ਕਰਦੇ ਸੀਗੇ।
ਹਾਂ। ਔਰ ਆਪਾਂ ਜਿਹੜੇ ਰਸਤੇ ਤੋਂ ਭਾਜੀ ਆਏ ਹਾਂ, ਉਹ ਤਾਂ ਰਸਤਾ ਮੈਨੂੰ ਲੱਗਦਾ ਇੱਕ ਪਾ ਤਾਂ ਅ, ਅ, ਜੰਗਲ ਦੇ ਨਾਲ ਘਿਰਿਆ, ਦੂਸਰਾ ਉਹ ਕੱਚਾ ਰਸਤਾ, ਬਰਸਾਤ ਦੇ ਵਿੱਚ ਤਾਂ ਮੈਨੂੰ ਲੱਗਦਾ ਸੋਚ ਵੀ ਨਹੀਂ ਸਕਦਾ ਇੱਧਰ ਨੂੰ ਆਉਣ ਦਾ ਕੋਈ।
ਹਾਂਜੀ ਹਾਂਜੀ, ਬਰਸਾਤ ਦੇ ਵਿੱਚ ਤਾਂ ਜੀ ਆਉਣਾ ਬਹੁਤ ਅਸੰਭਵ ਹੀ ਕਹਿ ਲਓ ਹੈਗਾ ਤੇ ਮਤਲਬ ਬਹੁਤ ਮੁਸ਼ਕਲ ਆ, ਕਿਉਂਕਿ ਮਿੱਟੀ ਜਿਹੜੀ ਆ ਉਹ ਚੀਕਣੀ ਆ, ਮੀਂਹ ਪਏ ਬਹੁਤ ਸਲਿੱਪਰੀ ਹੋ ਜਾਂਦੀ ਆ ਔਰ ਹਾਦਸੇ ਦੇ ਚਾਂਸ ਬਹੁਤ ਵੱਧ ਜਾਂਦੇ ਆ।
ਹੂੰ ਹੂੰ ਹਾਂ ਹੂੰ ਹੂੰ ਤੇ ਇਹ ਤੋਂ ਇਲਾਵਾ ਭਾਜੀ ਹੋਰ ਵੀ ਘਰ ਹੈਗੇ ਆ ਇਸ ਪਿੰਡ ਦੇ?
ਇਸ ਕਰ ਇਸ ਤੋਂ ਇਲਾਵਾ ਭਾਜੀ ਦੋ ਤਿੰਨ ਘਰ ਪਰਲੀ ਸਾਈਡ ਆ ਜੀ, ਟੋਟਲ ਅੱਠ ਦਸ ਘਰ ਹੈਗੇ ਆ ਜੀ,
ਅੱਛਾ ਜੀ, ਠੀਕ ਹੈ। ਤਾਂ ਇਹ ਸਾਰੇ ਲੋਕ ਹੁਣ ਇੱਥੋਂ ਛੱਡ ਕੇ ਜਾ ਚੁੱਕੇ ਆ।
ਇੱਥੋਂ ਜਾ ਚੁੱਕੇ ਆ ਜੀ। ਹਾਂਜੀ,
ਤਾਂ ਇਹ ਦੇਖੋ, ਇਹ ਭਾਜੀ ਮੈਂ ਦੇਖ ਰਿਹਾ ਵੀ ਜਿਹੜੀ ਇਹਨਾਂ ਨੇ ਖੇਤਾਂ ਦੇ ਵਿੱਚ ਉਹ ਟੋਏ ਜੇ ਮਾਰੇ, ਉਹ ਕਾਹਦੇ ਵਾਸਤੇ ਹੈਗੇ ਆ?
ਉਹ ਟੋਏ ਭਾਜੀ ਉਹਨਾਂ ਲੋਕਾਂ ਨੇ ਮਤਲਬ ਖਾਲੀਆਂ ਪੱਟੀਆਂ ਹੋਈਆਂ ਆ ਕਿ ਜਦੋਂ ਵੀ ਬਰਸਾਤ ਲੱਗੇਗੀ ਉਹਨਾਂ ਦੇ ਵਿੱਚ ਪਾਣੀ ਭਰੇਗਾ, ਉਹ ਉਹਨਾਂ ਦੇ ਵਿੱਚ ਆਪਣੇ ਦਰਖਤ ਲਗਾ ਦੇਣਗੇ।
ਹੂੰ ਹਾਂ
ਜਿੱਦਾਂ ਇਸ ਇਸ ਏਰੀਏ ਦੇ ਵਿੱਚ ਸਪੈਦੇ ਦੀ ਖੇਤੀ ਹੁੰਦੀ ਆ ਜਾਂ ਚੀਲਾਂ ਦੀ ਖੇਤੀ ਹੁੰਦੀ ਆ ਜਾਂ ਖੈਰ ਹੁੰਦੀ ਆ, ਉਹ ਫਿਰ ਆਪਣੇ ਹਿਸਾਬ ਨਾਲ ਜਿਹੜੀ ਵੀ ਖੇਤੀ ਕਰਨੀ ਚਾਹਣਗੇ ਉਹ ਵਾਲੇ ਦਰਖਤ ਲਗਾ ਦੇਣਗੇ।
ਹਾਂ ਹਾਂ ਅੱਛਾ, ਵੀ ਪਾਣੀ ਦਾ ਇੰਤਜ਼ਾਰ ਹੀ ਹੈ।
ਹਾਂਜੀ, ਉਹ ਪਾਣੀ ਮਤਲਬ ਆਪਾਂ ਕਹਿ ਲਈਏ ਵੀ ਡੰਪ ਕਰਨੇ ਵਾਸਤੇ ਉਹ ਖਾਲੀਆਂ ਬਣਾਈਆਂ ਹੋਈਆਂ।
ਉੱਦਾਂ ਇਹਨਾਂ ਦੀ ਅ, ਖੇਤੀਬਾੜੀ ਸੀਗੀ ਇੱਥੇ ਭਾਜੀ? ਕੋਈ ਮਾੜਾ ਮੋਟਾ ਬੀਜਦੇ ਸੀ ਕੁਛ ਇੱਥੇ?
ਖੇਤੀਬਾੜੀ ਭਾਜੀ ਖੇਤੀਬਾੜੀ ਭਾਜੀ ਇੱਥੇ ਨਾ ਦੇ ਬਰਾਬਰ ਹੀ ਸੀਗੀ, ਮਤਲਬ ਕਹਿ ਲਓ ਵੀ ਆਪਣੇ ਗੁਜ਼ਾਰੇ ਜੋਗੀ ਮਤਲਬ ਕਰ ਲੈਂਦੇ ਸੀ।
ਹੂੰ
ਜਿੱਦਾਂ ਥੋੜੀ ਮੱਕੀ ਹੋ ਗਈ, ਕਣਕ ਹੋ ਗਈ, ਉਹ ਬਸ ਕਹਿ ਲਓ ਵੀ ਇੰਨੀ ਜਗ੍ਹਾ ਦੇ ਵਿੱਚੋਂ ਦੋ ਤਿੰਨ ਕਨਾਲਾਂ ਦੇ ਵਿੱਚੋਂ ਆਪਣੇ ਉਹਨਾਂ ਦੇ ਖਾਣ ਪੀਣ ਜੋਗੀ ਹੁੰਦੀ ਸੀ।
ਹੂੰ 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 ਤਾਂ ਇਹ ਬਹੁਤ ਬਹੁਤ ਭਾਈ ਤੁਹਾਡਾ ਧੰਨਵਾਦ, ਤੁਸੀਂ ਸਮਾਂ ਕੱਢ ਕੇ ਸਾਰੀ ਜਾਣਕਾਰੀ ਪਿੰਡ ਦੇ ਬਾਰੇ ਦਿੱਤੀ। ਤਾਂ ਲੰਬੀ ਪਿੰਡ ਹੈਗਾ, ਮੈਂਗਰੋਵਾਲ ਦੇ ਜੰਗਲਾਂ ਦੇ ਵਿੱਚ ਵਸਿਆ ਹੋਇਆ ਇਹ ਪਿੰਡ ਸੀਗਾ, ਜਿਹੜਾ ਅੱਜ ਖੰਡਰ ਦਾ ਰੂਪ ਧਾਰਨ ਕਰ ਚੁੱਕਿਆ। ਔਰ ਸ਼ੁਰੂਆਤ ਦੇ ਵਿੱਚ ਮੈਂ ਕਿਹਾ ਸੀਗਾ ਵੀ ਇੱਥੇ ਆਉਣਾ ਤਾਂ ਸੋਚਣਾ ਉਹਦੇ ਬਾਰੇ ਵੀ ਬੜਾ ਔਖਾ ਹੈ, ਕਿਉਂਕਿ ਇਹ ਪਿੰਡ ਤੁਹਾਨੂੰ ਨਕਸ਼ੇ ਦੇ ਉੱਤੇ ਵੀ ਨਹੀਂ ਲੱਭਦਾ। ਫਿਲਹਾਲ ਤੁਸੀਂ ਲਗਾਤਾਰ ਬਣੇ ਰਹੋ On Punjabi tv ਦੇ ਨਾਲ।